ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹੀ ਅਜਨਾਲਾ ਥਾਣਾ ਤੇ ਉਹੀ ਅਜਨਾਲਾ ਅਦਾਲਤ, ਜਿਹੜੇ ਅੰਮ੍ਰਿਤਪਾਲ ਦੇ ਸਾਥੀ ਫੁਕਰੇ, ਫੁਕਰੀਆਂ ਮਾਰਨ ਵਾਲੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤੇ ਸੀ। ਅੱਜ ਅਜਨਾਲਾ ਅਦਾਲਤ ਦੇ ਵਿੱਚ ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀ, 4 ਦਿਨ ਦਾ ਰਿਮਾਂਡ ਮਿਲਿਆ। ਉਹ ਰਿਮਾਂਡ ਕਿਉਂ ਲਿਆ? ਇਹਨਾਂ ਦੇ ਕੋਲੋਂ ਨਜਾਇਜ਼ ਅਸਲਾ, ਇਹਨਾਂ ਦੇ ਫੋਨਾਂ ਵਿੱਚ ਕਿਹੜੇ ਗੈਂਗਸਟਰਾਂ ਦੇ ਨਾਲ ਤਾਰਾਂ ਜੁੜਦੀਆਂ ਨੇ, ਉਹ ਸਾਰਾ ਕੁਝ ਪੁਲਿਸ ਨੇ ਲੱਭਣਾ। ਬਹੁਤੇ ਲੋਕਾਂ ਨੇ ਮੈਨੂੰ ਕੱਲ੍ਹ ਤੋਂ ਫੋਨ ਕਰਨੇ ਸ਼ੁਰੂ ਕੀਤੇ ਕਿ ਗਿਆਨੀ ਜੀ, ਤੁਸੀਂ ਚੁੱਪ ਰਹੋ, ਨਾ ਬੋਲਿਓ, ਇਹਨਾਂ ਕੋਲੋਂ ਗਲਤੀ ਹੋ ਗਈ, ਕੋਈ ਗੱਲ ਨਹੀਂ, ਸੁਧਰ ਜਾਣਗੇ। ਮੈਂ ਹੁਣ ਵੀ ਜਿਹੜੀ ਗੱਲਬਾਤ ਕਰਨੀ ਹੈ, ਕੋਈ ਇਹ ਨਹੀਂ ਕਰਨੀ ਕਿ ਇਹਨਾਂ ਨੂੰ ਫਾਂਸੀ ਲਾ ਦਿਓ। ਮੈਂ ਕਹਿੰਦਾ ਵਿਗੜਿਆਂ ਤਿਗੜਿਆਂ ਦਾ ਬੰਦਾ ਜਾਂ ਵਿਗੜੇ ਤਿਗੜਿਆਂ ਨੂੰ ਬੰਦਾ ਬਣਾਉਣ ਵਾਸਤੇ ਪੁਲਿਸ ਦੇ ਕੋਲੇ ਇੱਕ ਪਟਾ ਹੈ, ਇੱਕ ਘੁੱਟ ਹੈ, ਉਹ ਫਿਰਨਾ ਚਾਹੀਦਾ। ਬਸ ਫਰਕ ਇੰਨਾ ਕੁ ਹੈ, ਮਾਂ ਕਹਿੰਦੀ ਹੈ ਕਿ ਪੁੱਤ ਸੁਧਰ ਜਾ, ਪੁਲਿਸ ਕਹਿੰਦੀ ਹੈ ਅਸੀਂ ਸੁਧਾਰ ਦਿਆਂਗੇ, ਅਸੀਂ ਬੰਦੇ ਦੇ ਪੁੱਤ ਬਣਾ ਦਿਆਂਗੇ। ਜਿਹੜੇ ਫੋਨ ਕਰਨ ਵਾਲੇ, ਉਹਨਾਂ ਵਿੱਚੋਂ ਨਾ ਕੁਝ ਅੰਮ੍ਰਿਤਪਾਲ ਦੀਆਂ ਭੇਡਾਂ ਨੇ। ਗਿਆਨੀ ਜੀ, ਤੁਹਾਡੀ ਗੱਲ ਦੂਰ ਤੱਕ ਚਲੀ ਜਾਂਦੀ ਹੈ, ਤੁਹਾਡੀਆਂ ਗੱਲਾਂ ਤੇ ਲੋਕ ਗੌਰ ਕਰਦੇ ਆ, ਤੁਸੀਂ ਇਹਨਾਂ ਦੇ ਹੱਕ ਵਿੱਚ ਬੋਲਦੇ ਹੋ। ਕਿਉਂ ਬੋਲ ਦਈਏ ਵੀ ਹੱਕ ਵਿੱਚ? ਜਦੋਂ ਇਹਨਾਂ ਨੇ ਫੁਕਰੀਆਂ ਮਾਰ ਮਾਰ ਕੇ ਅੰਮ੍ਰਿਤਪਾਲ ਬਾਬਾ ਤੇਰੇ ਪਿੱਛੇ ਸ਼ਹੀਦੀਆਂ ਦੇ ਦਿਆਂਗੇ ਕਹਿੰਦਾ ਸੀ ਨਾ, ਜਦੋਂ ਬਾਜੇਕੇ ਪ੍ਰਧਾਨ ਮੰਤਰੀ ਦੇ ਘਰ ਦੇ ਹਾਲਾਤ ਵੇਖੇ ਨਾ, ਉਦੋਂ ਤਰਸ ਆਉਂਦਾ ਹੈ। ਛੋਟਾ ਜਿਹਾ ਬੱਚਾ ਹੈ, ਇਹਨਾਂ ਨੇ ਤਾਂ ਉਹਨੂੰ ਵੀ ਝੰਡਾ ਚੱਕ ਕੇ ਵੀਡੀਓ ਵਾਇਰਲ ਕਰਤੀਆਂ, ਸਾਨੂੰ ਖਾਲਿਸਤਾਨ ਦੀ ਲੋੜ ਹੈ। ਕਾਂਗਰਸ ਦਾ ਝੰਡਾ ਉਹ ਬੱਚਾ ਲਾਹ ਕੇ ਸੁੱਟ ਰਿਹਾ ਤੇ ਖਾਲਿਸਤਾਨ ਦਾ ਝੰਡਾ ਚੜ੍ਹਾ ਰਿਹਾ। ਇਹਨਾਂ ਨੇ ਤਾਂ ਕੋਸ਼ਿਸ਼ ਹੀ ਨਹੀਂ ਕੀਤੀ ਵੀ ਸਾਡੇ ਛਿੱਤਰ ਪੈ ਗਏ, ਅਸੀਂ ਆਪਣੇ ਬੱਚਿਆਂ ਨੂੰ ਇਸ ਰਸਤੇ ਨਾ ਤੋਰੀਏ। ਸਵਾਲ ਇਹ ਨੇ ਅੱਜ ਦੇ ਇਸ ਵੀਡੀਓ ਵਿੱਚ, ਇਹ ਉਹੀ ਲੋਕ ਨੇ ਨਾ ਜਿਹੜੇ ਧਮਕੀਆਂ ਦਿੰਦੇ ਸੀ ਲੋਕਾਂ ਨੂੰ, ਜਿਹੜੇ ਕਿਰਪਾਨਾਂ ਕੱਢ ਕੱਢ ਕੇ ਬਾਂਦਰ ਵਾਂਗੂ ਟਪੂਸੀਆਂ ਮਾਰਦੇ ਸੀ, ਜਦੋਂ ਪੁਲਿਸ ਆ ਗਈ ਉਦੋਂ ਲਿਟਦੇ ਫਿਰਦੇ ਸੀ ਵਾਹਣਾਂ ਵਿੱਚ, ਇਹ ਉਹੀ ਲੋਕ ਨੇ। ਚਲੋ, ਇਹ ਸੱਤ ਨੇ ਜਿਹੜੇ ਅੰਮ੍ਰਿਤਪਾਲ ਦੇ ਨਾਲੋਂ ਨਿਖੇੜ ਕੇ ਪੰਜਾਬ ਦੇ ਵਿੱਚ ਲੈ ਕੇ ਆਂਦੇ ਆ, ਤਿੰਨ ਕੁ ਰਹਿ ਗਏ ਨੇ ਹੋਰ। ਹੁਣ ਇਹਨਾਂ ਨੂੰ ਚੇਤੇ ਕਰਾਉਣਾ ਵੀ ਇਹ ਥਾਣਾ ਉਹੀ ਹੈ ਜਿੱਥੇ ਜਾ ਕੇ ਗਾਲੀ ਗਲੋਚ ਕਰਦੇ ਸੀ। ਇਹ ਪੁਲਿਸ ਵੀ ਉਹੀ ਹੈ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ ਸੀ, ਕਿਸੇ ਦੇ ਮੱਥੇ 'ਚ ਕੁਝ ਵੱਜਿਆ ਸੀ, ਉਹੀ ਪੁਲਿਸ ਹੈ। ਤੇ ਹੁਣ ਪਤਾ ਲੱਗਣਾ ਵੀ ਕਿਹੜੇ ਭਾਅ ਵਿਕਦੀ ਹੈ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਨਾ, ਇਹ ਕੇਵਲ ਇਸ ਲਈ ਨਹੀਂ ਕੀਤੀ ਕਿ ਇਹ ਸਿਰੇ ਦੇ ਖੱਚ ਨੇ, ਇਹ ਸਿਰੇ ਦੀਆਂ ਕਤੀੜਾਂ ਨੇ, ਇਹਨਾਂ ਖਾਤਰ ਨਹੀਂ ਕੀਤੀ। ਇਹ ਤਾਂ ਜੋ ਹੈਗੇ ਨੇ, ਹੈਗੇ ਨੇ। ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਕੰਟਰੋਲ ਕਰੋ, ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਨਾ ਤੋਰ ਬੈਠਿਓ ਕਦੇ। ਆਹ ਜਿਹੜੇ ਖਾਰੇ ਵਕੀਲ ਵਰਗੇ ਕਹਿੰਦੇ ਨੇ ਨਾ ਕਿ ਨਜਾਇਜ਼ ਪਰਚੇ ਪਾਏ ਨੇ, ਨਜਾਇਜ਼ ਪਰਚੇ ਨਹੀਂ ਪਾਏ। NSA, national security code ਤੋੜਨ ਵਾਸਤੇ ਇਹ ਧਾਰਾ ਲੱਗਦੀ ਹੈ, ਜਿਹੜੇ ਤੋੜਦੇ ਨੇ ਉਹਨਾਂ ਤੇ ਲੱਗਦੀ ਹੈ। ਥਾਣੇ ਤੇ ਕਬਜ਼ਾ ਕਰਨਾ ਖਾਲਾ ਜੀ ਦਾ ਵਾੜਾ, ਇਹ ਮਾੜੀ ਮੋਟੀ ਹਰਕਤ ਹੈ? ਹੁਣ 4 ਦਿਨ ਦਾ ਰਿਮਾਂਡ ਲਿਆ, ਕਹਿੰਦੇ ਸੀ ਨਾ ਪੁਲਿਸ ਸਾਨੂੰ ਕੀ ਕਰ ਲੂਗੀ, ਹੁਣ ਦੱਸਣਗੇ ਵੀ ਪੁਲਿਸ ਕੀ ਕਰਦੀ ਹੁੰਦੀ ਹੈ। 4 ਦਿਨ ਬਹੁਤ ਹੁੰਦੇ ਨੇ। ਸੀਆਈਏ ਸਟਾਫ ਦੇ ਚਾਰ ਕੁ ਬੰਦੇ ਜਦੋਂ ਲੱਗੇ ਨਾ ਖੁੱਲਣ, 1 ਘੰਟਾ ਨਹੀਂ ਝੱਲਿਆ ਜਾਣਾ। ਨਾਲੇ ਪੁੱਛਣਗੇ ਵੀ ਅੰਮ੍ਰਿਤਪਾਲ ਕੀ ਕਹਿੰਦਾ ਹੈ, ਅੰਮ੍ਰਿਤਪਾਲ ਖਾਲਿਸਤਾਨ ਚਾਹੁੰਦਾ ਹੈ? ਬਾਜੇਕੇ ਤੋਂ ਪੁੱਛਣਗੇ ਪਹਿਲਾਂ, ਫਿਰ ਕਲਸੀ ਹੈ, ਫਿਲਮਾਂ ਦੇ ਵਿੱਚ ਐਕਟਿੰਗ ਕਰਦਾ ਰਿਹਾ, ਹੁਣ ਤਾਂ ਅਸਲੀ ਅਸਲਾ ਹੋਊ ਪੁਲਿਸ ਦੇ ਕੋਲੇ, ਅਸਲੀ ਪਟਾ ਹੋਊ, ਅਸਲੀ ਘੋਟਾ ਹੋਊ, ਪਤਾ ਨਹੀਂ ਕੀ ਕੁਝ ਹੋਣਾ। ਇਹਨਾਂ ਫੁਕਰਿਆਂ ਨੂੰ ਹੁਣ ਸਵਾਲ ਕਰਕੇ ਦੇਖੋ ਵੀ ਸੰਵਿਧਾਨ ਨੂੰ ਮੰਨਦੇ ਹੋ ਕਿ ਨਹੀਂ ਮੰਨਦੇ। ਖਾਰੇ ਵਕੀਲ ਤੋਂ ਪੁੱਛ ਲਿਓ, ਖਾਰੇ ਵਕੀਲ ਦੇ ਕੋਲੇ ਐਡੀਆਂ ਐਡੀਆਂ ਕਿਤਾਬਾਂ ਨੇ, ਇਹ ਤਾਂ ਛੋਟੀਆਂ ਕਹਿਤੀਆਂ, ਪੂਰਾ ਦਫ਼ਤਰ ਭਰਿਆ ਹੋਇਆ ਉਹਦਾ। ਉਹ ਸਾਰੀਆਂ ਕਿਤਾਬਾਂ ਸੰਵਿਧਾਨ ਦੇ ਅੰਡਰ ਨੇ, ਸੰਵਿਧਾਨ ਤੇ ਲਿਖੀਆਂ ਗਈਆਂ ਨੇ। ਤੇ ਉਹਨਾਂ ਕਿਤਾਬਾਂ ਚੋਂ ਪੜ੍ਹ ਕੇ ਹੀ ਕੋਈ ਵਿਉਂਤਬੰਦੀ ਬਣਾਈ ਜਾਊ ਵੀ ਕਿੱਦਾਂ ਜ਼ਮਾਨਤ ਹੋਵੇ, ਕਿੱਦਾਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹ ਸਾਰਾ ਕੁਝ ਸੰਵਿਧਾਨ ਦੇ ਵਿੱਚੋਂ ਹੀ ਲੱਭਣਾ ਪੈਣਾ ਹੈ। ਇਹਨਾਂ ਨੇ ਟਿੱਚ ਕਰਕੇ ਜਾਣਾ ਸੀ।
ਆ ਪਿੱਛੇ ਜੋ ਜਿਹੜਾ ਬਸੰਤ ਸਿੰਘ, ਪਤਾ ਨਹੀਂ ਕੀ, ਉਹਦੀ ਮਾਂ ਮਰ ਗਈ ਸੀ, ਉਹਨੂੰ ਲੈ ਕੇ ਆਏ ਸੀ। ਕਿੱਦਾਂ ਮੀਡੀਆ ਵਾਲੇ ਅੱਖਾਂ 'ਚ ਅੱਖਾਂ ਪਾ ਕੇ ਵੀਡੀਓ ਵਾਇਰਲ ਕਰਦੇ ਨੇ ਵੀ ਆਹ ਅਸਲੀ ਸ਼ੇਰ ਹੁੰਦੇ ਆ। ਸ਼ੇਰ ਨਹੀਂ, ਇਹ ਕਤੀੜਾਂ ਸੀ ਸਿਰੇ ਦੀਆਂ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕੀਤਾ, ਪੰਜਾਬ ਦੀ ਪੁਲਿਸ ਨੂੰ ਪਰੇਸ਼ਾਨ ਕੀਤਾ, ਪ੍ਰਸ਼ਾਸਨ ਨੂੰ ਪਰੇਸ਼ਾਨ ਕੀਤਾ। ਇਹ ਉਹ ਕਤੀੜਾਂ ਨੇ। ਤੇ ਹੁਣ ਕਿਸੇ ਨੇ ਨਾਅਰਾ ਲਾਇਆ ਹੀ ਨਹੀਂ। ਆ ਗਏ ਸੀ ਕਿਸੇ ਦੇ ਪਰਿਵਾਰ ਪਰੂਰ ਮਿਲਣ ਵਾਸਤੇ, ਅਗਲੇ ਨੇ ਮਿਲਣ ਨਹੀਂ ਦਿੱਤੇ, ਅੰਦਰ ਜਾਣ ਨਹੀਂ ਦਿੱਤੇ। ਸਵਾਦ ਤਾਂ ਫੇਰ ਸੀ ਨਾ, ਜਿਵੇਂ ਅੰਮ੍ਰਿਤਪਾਲ ਵੇਲੇ ਅੰਮ੍ਰਿਤਪਾਲ ਜਿੰਦਾਬਾਦ, ਭਿੰਡਰਾਂਵਾਲਾ ਜਿੰਦਾਬਾਦ। ਹੁਣ ਕਹਿੰਦੇ ਜਾ ਕੇ, ਜਿਹੜੇ ਥਾਣੇ ਤੇ ਜਾ ਕੇ ਕਬਜ਼ਾ ਕੀਤਾ ਸੀ ਨਾ ਕਤੀੜਾਂ ਨੇ, ਹੁਣ ਜਾ ਕੇ ਅਦਾਲਤ ਮੂਹਰੇ ਲਾਓ ਧਰਨੇ। ਹੁਣ ਅਦਾਲਤ ਮੂਹਰੇ ਜਾ ਕੇ, ਥਾਣੇ ਮੂਹਰੇ ਜਾ ਕੇ ਨਾਅਰੇ ਮਾਰੋ ਭਿੰਡਰਾਂਵਾਲੇ ਦੇ, ਕਹੋ ਵੀ ਸਾਨੂੰ ਖਾਲਿਸਤਾਨ ਚਾਹੀਦਾ। ਕਹੋ ਜਾ ਕੇ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ। ਅਗਲਿਆਂ ਨੇ ਨਾ, ਮੈਂ ਉਹ ਸ਼ਬਦ ਵਰਤਣੇ ਪੈ ਰਹੇ ਨੇ, ਮਜਬੂਰ ਆ, ਕੁੱਤੇ ਬਣਾ ਕੇ ਗਲ ਵਿੱਚ ਪਟੇ ਪਾ ਲਏ। ਪਟੇ ਕਿਉਂ ਪਾਏ ਨੇ? ਔਕਾਤ ਦੱਸੀ ਹੈ ਵੀ ਤੁਹਾਡੀ ਆਹ ਔਕਾਤ ਹੈ, ਕਿੱਲੇ ਤੇ ਬੰਨ੍ਹ ਕੇ ਰੱਖਾਂਗੇ ਜਿੰਨਾ ਚਿਰ ਤੁਸੀਂ ਸਾਡੇ ਕੋਲੇ ਰਹਿਣਾ। ਅਗਲੇ ਨੇ ਦੱਸ ਦਿੱਤਾ, ਸਾਨੂੰ ਆਜ਼ਾਦੀ ਚਾਹੀਦੀ ਹੈ। ਤੁਸੀਂ ਬੰਦੇ ਮਾਰੋ, ਲੋਕਾਂ ਦੀਆਂ ਕੁੜੀਆਂ ਦੇ ਨਾਲ ਛੇੜਛਾੜ ਕਰੋ, ਲੋਕਾਂ ਨੂੰ ਚੱਕ ਕੇ ਮੋਟਰਾਂ ਤੇ ਜਾ ਕੇ ਕੁੱਟੋ, ਇਹ ਤੁਹਾਨੂੰ ਆਜ਼ਾਦੀ ਚਾਹੀਦੀ ਹੈ। ਮਿਲ ਗਈ ਆਜ਼ਾਦੀ? ਕਿ ਹਾਲੇ ਹੋਰ ਚਾਹੀਦੀ ਹੈ? 4 ਦਿਨ ਦਾ ਰਿਮਾਂਡ ਹੈ, ਹਾਲੇ ਆਜ਼ਾਦੀ ਹੋਰ ਮਿਲੂ। ਜੇ ਆਜ਼ਾਦੀ ਲਾਲ ਨਾ ਕਰਤੀ ਨਾ ਕੁੱਟ ਕੇ, ਫੇਰ ਪਤਾ ਲੱਗੂ, ਫਿਰ ਸਮਝੋ ਵੀ ਆਜ਼ਾਦੀ ਕੀ ਹੁੰਦੀ ਹੈ। ਬੜਾ ਕਹਿਣਾ ਸੌਖਾ ਹੁੰਦਾ। ਹਰ ਵਕਤ ਜਦੋਂ ਕਿਤੇ ਅੰਮ੍ਰਿਤਪਾਲ ਦੀ ਗੱਲ ਹੋਣੀ, ਭਾਊ ਤੇਰੇ ਪਿੱਛੇ ਸ਼ਹੀਦੀਆਂ ਪਾ ਦਿਆਂਗੇ। ਪਾਤੀਆਂ ਭਾਊ ਸ਼ਹੀਦੀਆਂ? ਕਲਸੀ ਨੂੰ ਪੁੱਛ ਕੇ ਦੇਖ ਲਓ ਵੀ ਹੁਣ ਫਿਲਮ ਬਣਾਉਣੀ ਹੈ ਕੋਈ ਕਿ ਮਿਲੂ ਜਾਂ ਮਿਲਣੀ ਨਹੀਂ। ਹੁਣ ਹੋਣਾ ਦਿਮਾਗ ਵਿੱਚ ਕੀੜਾ ਵੀ 2027 ਦੇ ਵਿੱਚ ਇਲੈਕਸ਼ਨ ਹੋਣੀ ਹੈ, ਵੀ ਸ਼ਾਇਦ ਇਲੈਕਸ਼ਨ ਲੜਾਂਗੇ। ਕੋਈ ਨਹੀਂ, ਜਿਤਾਵਾਂਗੇ, ਕੋਈ ਚੱਕਰ ਨਹੀਂ, ਜਿਤਾਵਾਂਗੇ। ਅੱਗੇ ਲੋਕਾਂ ਨੇ ਗਲਤੀ ਕਰ ਲਈ, ਖਡੂਰ ਸਾਹਿਬ ਤੋਂ, ਫਰੀਦਕੋਟ ਤੋਂ ਗਲਤੀ ਕਰ ਲਈ, ਕੋਈ ਨਹੀਂ, ਬਣਾਵਾਂਗੇ ਐਮਐਲਏ, ਚੇਤੇ ਰੱਖਿਓ। ਤੁਹਾਡੇ ਇਹੋ ਜਿਹਾ ਛਿੱਤਰ ਫੇਰਾਂਗੇ ਫੜ ਕੇ, ਚੇਤੇ ਰੱਖੋਗੇ, ਮੁੜ ਕੇ ਕਿਸੇ ਨੂੰ ਕਹੋਗੇ ਨਹੀਂ ਵੀ ਇਹ ਸੰਵਿਧਾਨ ਨੂੰ ਨਹੀਂ ਮੰਨਦੇ। ਤੁਸੀਂ ਨਹੀਂ ਮੰਨਦੇ ਸੰਵਿਧਾਨ ਨੂੰ। ਤੁਸੀਂ ਕਦੇ ਸਕੂਲ ਦੇ ਬਾਰ ਮੂਹਰੋਂ ਨਹੀਂ ਲੰਘੇ। ਜਿਹਨੇ ਸੰਵਿਧਾਨ ਬਣਾਇਆ, ਉਹ ਅਮਰੀਕਾ, ਇੰਗਲੈਂਡ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਪੜ੍ਹਦਾ ਰਿਹਾ। ਮੈਂ ਡਾਕਟਰ ਅੰਬੇਦਕਰ ਸਾਹਿਬ ਦੀ ਗੱਲ ਕਰਦਾ।
ਕਿੰਨਾ ਕੁ ਸੰਘਰਸ਼ ਲੜਿਆ ਉਸ ਬੰਦੇ ਨੇ, ਤੇ ਤੁਸੀਂ ਟਿੱਚ ਕਰਕੇ ਜਾਣਿਆ ਸੰਵਿਧਾਨ ਨੂੰ ਮੰਨਦੇ ਨਹੀਂ। ਜਿੰਨੇ ਵੀ ਛੇੜਛਾੜ ਕੀਤੀ ਸੀ ਨਾ, ਜੇਲ੍ਹਾਂ ਵਿੱਚ ਬੈਠੇ ਆ। ਆਹ ਤੁਹਾਡਾ ਇੱਕ ਜਿਹੜੀ ਕਤੀੜ ਅੰਮ੍ਰਿਤਸਰ ਬੁੱਤ ਭੰਨਣ ਵਾਲੀ ਸੀ, ਉਹਨੂੰ ਵੀ ਪੁੱਛ ਲਿਓ, ਹਾਲ ਚਾਲ ਪੁੱਛ ਲਿਓ ਵੀ ਜ਼ਮਾਨਤ ਹੋ ਜੂ, ਪੁੱਛ ਲਿਓ। ਹੁਣ ਮੈਂ ਲਾਸਟ ਬੇਨਤੀ ਕਰਨੀ ਹੈ, ਭਾਵੇਂ ਇਹਨਾਂ ਕਤੀੜਾਂ ਦੇ ਮਾਂ ਪਿਓ ਸੁਣਦੇ ਹੋਣ, ਜਿਹੜੇ ਸੱਤ ਆਏ ਨੇ ਡਿਬਰੂਗੜ੍ਹ ਜੇਲ੍ਹ ਤੋਂ, ਮੁਲਾਕਾਤ ਕਰਨ ਜਾਓਗੇ ਨਾ, ਮਾੜੀ ਮੋਟੀ ਅਕਲ ਦੇ ਦਿਓ, ਤੇ ਨਹੀਂ ਛਿੱਤਰ ਇੰਨਾ ਕੁ ਫਿਰੂ, ਐਮਐਲਏ ਬਣਨਾ ਤਾਂ ਭੁੱਲ ਜਾਓ, ਤੁਸੀਂ ਪਿੰਡਾਂ ਵਿੱਚ ਤੁਰ ਨਹੀਂ ਸਕਦੇ, ਇੰਨੀ ਕੁ ਬੇਸ਼ਰਮੀ ਤੁਹਾਨੂੰ ਆਊ। ਫੜ੍ਹਾਂ ਮਾਰ ਬੈਠੇ। ਇਹ ਡਿਬਰੂਗੜ੍ਹ ਨਹੀਂ, ਇਹ ਪੰਜਾਬ ਪੁਲਿਸ ਹੈ। ਉੱਥੇ ਕਹਿੰਦੇ ਸਾਨੂੰ ਪ੍ਰੈਸ ਦਿਓ, ਚੋਲੇ ਪ੍ਰੈਸ ਕਰਨੇ ਨੇ, ਸਾਨੂੰ ਠੰਡਾ ਪਾਣੀ ਦਿਓ, ਫਿਲਟਰ ਵਾਲਾ ਪਾਣੀ ਦਿਓ, ਕਹਿੰਦੇ ਸੀ ਨਾ, ਸਾਡੀਆਂ ਰੋਟੀਆਂ ਵਿੱਚ ਤਮਾਕੂ ਪਾਈ ਜਾਂਦੇ ਨੇ, ਇੱਥੇ ਰਹਿਤ ਮਰਿਆਦਾ ਨਹੀਂ ਹੈਗੀ, ਕਹਿੰਦੇ ਸੀ ਨਾ। ਹੁਣ ਛਕਾਉਣਗੇ ਮਾਲ ਪੂੜੇ ਅਗਲੇ। ਇਹ ਤਾਂ ਡਿਬਰੂਗੜ੍ਹ ਸੀ, ਉੱਥੇ ਕੁਛ ਨਾ ਕੁਛ ਮਿਲ ਗਿਆ। ਇੱਥੇ ਤਾਂ ਦਾਲ ਵਿੱਚ ਨਾ ਆਲੂ ਨਹੀਂ ਲੱਭਣਾ ਛੇਤੀ ਕਿਤੇ, ਜਿਵੇਂ ਛੱਪੜ 'ਚ ਆਲੂ ਸਿੱਟੇ ਹੁੰਦੇ ਆ, ਇਦਾਂ ਦੀ ਦਾਲ ਮਿਲਦੀ ਆ ਜੇਲ੍ਹ ਵਿੱਚ। ਪਤਾ ਤੁਹਾਨੂੰ ਹੁਣ ਲੱਗਣਾ ਜੀ ਸੰਵਿਧਾਨ ਕੀ ਹੁੰਦਾ ਹੈ, ਪੁਲਿਸ ਕੀ ਹੁੰਦੀ ਹੈ, ਆਜ਼ਾਦੀ ਕੀ ਹੁੰਦੀ ਹੈ, ਪਤਾ ਹੁਣ ਲੱਗਣਾ ਤੁਹਾਨੂੰ। 4 ਦਿਨ ਦਾ ਰਿਮਾਂਡ ਮਿਲਿਆ ਅੱਜ। 4 ਦਿਨਾਂ ਵਿੱਚ ਨਾ ਮੈਂ ਕਹਿੰਦਾ ਇੰਨੀ ਕੁ ਕੁੱਤੇ ਖਾਣੀ ਕਰਨਗੇ ਤੁਹਾਡੇ ਨਾਲ, ਤੁਹਾਨੂੰ ਮਰਨ ਲਈ ਮਜਬੂਰ ਕਰ ਦੇਣਗੇ। ਇਹ ਗੱਲ ਚੇਤੇ ਰੱਖਿਓ, ਕਿਉਂਕਿ ਤੁਹਾਡੀ ਗਲਤੀ ਹੈ। ਤੁਸੀਂ ਮਾੜੀ ਮੋਟੀ ਸੰਗ ਸ਼ਰਮ ਮੰਨੀ ਨਹੀਂ। ਭਿੰਡਰਾਂਵਾਲੇ ਦੀ ਤੜ ਵਿੱਚ ਆ ਗਏ, ਫੂਕ ਵਿੱਚ ਆ ਗਏ, ਅੰਮ੍ਰਿਤਪਾਲ ਨੇ ਫੂਕ ਛਕਾਤੀ। ਬਸ ਇੰਨਾ ਕੁ ਕੁਛ ਕਹਿਣਾ ਸੀ। ਹੁਣ ਦੇਖਿਓ ਤੜ ਕੀ ਹੁੰਦੀ ਹੈ ਔਰ ਤੁਹਾਡੀ ਤੜ ਕੀ ਸੀ, ਪੰਜਾਬ ਪੁਲਿਸ ਦੀ ਤੜ ਕੀ ਹੈ, ਤੁਹਾਨੂੰ ਪਤਾ ਹੁਣ ਲੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।